ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਮਹਿਲਾਵਾਂ ਨੂੰ ਪੁਲਿਸ ਮੁਲਾਜ਼ਮਾਂ ਦੇ ਨਾਲ ਉਲਝਦੇ ਹੋਏ ਨਜ਼ਰ ਆ ਰਹੇ ਹੋ, ਤਾਂ ਦੱਸਦੀ ਹੈ ਕਿ ਪਿੰਡ ਦੀਆਂ ਮਹਿਲਾਵਾਂ ਇਕੱਠੀਆਂ ਹੋ ਕੇ ਪਿੰਡ ਦੇ ਵਿੱਚ ਹੀ ਕੁਝ ਲੋਕਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੀਆਂ ਨਜ਼ਰ ਆਈਆਂ ਤੇ ਸਾਫ਼ ਚੇਤਾਵਨੀ ਦੇ ਦਿੱਤੀ ਹੈ ਕਿ ਅਸੀਂ ਪਿੰਡ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਗਲਤ ਕੰਮ ਨਹੀਂ ਹੋਣ ਦੇਵਾਂਗੇ। ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ੇ ਦੇ ਖਿਲਾਫ ਸਖਤੀ ਨੂੰ ਲੈ ਕੇ ਪੁਲਿਸ ਦੁਆਰਾ ਕਾਰਵਾਈ ਕੀਤੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਨਸ਼ਾ ਵਿਕਣ ਦਾ ਕੰਮ ਜਿਹੜਾ ਠੰਡਾ ਹੁੰਦਾ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਪਿੰਡ ਵਾਸੀਆਂ ਨੇ ਪੁਲਿਸ ਦੇ ਉੱਤੇ ਵੀ ਨਸ਼ੇ ਦੇ ਵਿੱਚ ਲਿਪਤ ਲੋਕਾਂ ਤੋਂ ਪੈਸੇ ਲੈਣ ਦੇ ਗੰਭੀਰ ਇਲਜ਼ਾਮ ਲਗਾਏ ਨੇ। ਤਾਜ਼ਾ ਮਾਮਲਾ jalandhar ਦੇ ਨੰਗਲ ਸਲੇਮਪੁਰ ਰੋਡ ਤੇ ਨੂਰਪੁਰ ਤੋਂ ਸਥਿਤ ਢਿੱਲੋਂ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਮਹਿਲਾਵਾਂ ਨੇ ਪਿੰਡ ਵਾਸੀਆਂ ਦੇ ਨਾਲ ਝਗੜਾ ਹੋ ਗਿਆ। ਦਰਅਸਲ ਨੰਗਲ ਸਲੇਮਪੁਰ ਦੇ ਸਰਪੰਚ ਭਾਰਤੀ ਸਹਿਤ ਪਿੰਡ ਵਾਸੀਆਂ ਨੇ ਆਰੋਪ ਲਗਾਏ ਨੇ ਕਿ ਕਈ ਸਾਲਾਂ ਤੋਂ ਨਸ਼ਾ ਤਸਕਰੀ ਦਾ ਕੰਮ ਚੱਲ ਰਿਹਾ ਹੈ, ਪਰ ਇੱਥੇ ਜਿਹੜੇ ਲੋਕ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ, ਸਗੋਂ ਉਹਨਾਂ ਦੇ ਵੱਲੋਂ ਜਿਸਮ ਫਰੋਸ਼ੀ ਦੇ ਧੰਦੇ ਵੀ ਕੀਤੇ ਜਾ ਰਹੇ ਨੇ।
ਕੀ ਗੱਲ ਹੋਈ ਸਾਰੀ ਜੀ ਇੱਥੇ?
ਸਰ, ਮੇਰਾ ਨਾਮ ਸਿਮਰਨ ਆ।
ਹੂੰ
ਸਾਨੂੰ ਇੱਥੇ ਸਾਡੇ ਸਾਹਮਣੇ ਇੱਥੇ ਚਿੱਟਾ ਲੁਕਾਉਣ ਦੀ ਕਹਿੰਦੀ ਸੀ ਵੀ ਚਿੱਟਾ ਲੁਕੋਵੋ, ਨਸ਼ੇ ਲੁਕੋਵੋ।
ਹੂੰ
ਇਹਨਾਂ ਨੇ ਸਾਡੇ ਸਾਹਮਣਿਆਂ ਨੇ ਮਨਾ ਕਰ ਦਿੱਤਾ ਆ। ਫਿਰ ਸਾਡੇ ਨਾਲ ਪਲਾਟ ਵਿੱਚ ਕਹਿੰਦੀ ਵੀ ਇੱਥੇ ਲੁਕੋਵੋ।
ਹੂੰ
ਅਸੀਂ ਸਾਰਿਆਂ ਨੇ ਏਕਾ ਕਰਕੇ ਅਸੀਂ ਮਨਾ ਕੀਤਾ ਵੀ ਅਸੀਂ ਇੱਥੇ ਨਸ਼ਾ ਨਹੀਂ ਵਿਕਣ ਦੇਣਾ। ਫਿਰ ਉਸ ਤੋਂ ਬਾਅਦ 'ਚ ਇਹਨਾਂ ਨੇ ਬੰਦੇ ਇਕੱਠੇ ਕੀਤੇ, ਸ਼ਰੇਆਮ ਦਾਤ ਚਲਾਏ ਆ।
ਹੂੰ
ਤੁਸੀਂ ਵੀਡੀਓ ਦੇਖ ਸਕਦੇ ਆ, ਸ਼ਰੇਆਮ ਇੱਥੇ ਗੁੰਡਾਗਰਦੀ ਦਿਖਾਈ ਗਈ ਆ। ਫਿਰ ਅੱਛਾ, ਮੈਂ ਕੱਲ ਇਹਨਾਂ ਨਾਲ ਸੀਗੀ, ਅੱਜ ਮੈਨੂੰ ਸ਼ਰੇਆਮ ਇੱਥੇ ਗਾਲਾਂ ਕੱਢ ਕੇ ਗਏ।
ਹੂੰ ਹੂੰ ਹੂੰ
ਸ਼ੈਂਟੀ ਤੇ ਸ਼ੈਂਟੀ ਦੀ ਭੈਣ ਇੱਥੇ ਸ਼ਰੇਆਮ ਆਈ ਆ, ਮੈਨੂੰ ਗਾਲਾਂ ਕੱਢ ਕੇ ਗਈ ਆ। ਕਹਿੰਦੀ ਤੂੰ ਆਖੇ ਵੀਡੀਓ ਬਣਾਉਣੀ। ਮੈਂ ਸਰ ਵੀਡੀਓ ਬਣਾਉਣੀ ਆ, ਮੈਂ ਵੀਡੀਓ ਬਣਾਉਣੀ ਆ, ਜਿਹੜਾ ਮਰਜ਼ੀ ਆ ਜਾਵੇ।
ਹੂੰ ਹੂੰ ਤੁਹਾਨੂੰ ਕੌਣ ਕਹਿ ਰਿਹਾ ਇੱਥੇ ਨਸ਼ਾ ਲੁਕਾਉਣ ਨੂੰ ਜੀ?
ਸਾਨੂੰ ਆਹ ਕਹਿੰਦੀ ਆ ਰੱਜੀ, ਰੱਜੀ ਕਹਿੰਦੀ ਆ।
ਹੂੰ
ਇਹਨਾਂ ਦਾ ਬਕਾਇਦਾ ਥਾਣੇ ਜਾ ਕੇ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਆ।
ਹੂੰ
ਇਹ ਕੋਈ ਰਿਕਾਰਡ ਲੁਕਿਆ ਨਹੀਂ ਹੋਇਆ ਤੇ ਨਾ ਹੀ ਮੁਕਰਨ ਦਿੰਨੇ ਆ।
ਹੂੰ ਕੌਣ ਹੈ ਰੱਜੀ, ਹੈ ਕੌਣ ਹੈ ਜੀ?
ਉਹ ਇੱਥੇ ਸ਼ਰੇਆਮ ਚਿੱਟਾ ਵੀ ਵੇਚਦੀ ਆ, ਇੱਥੇ ਲੇਖੂ ਬਦਮਾਸ਼ ਨੂੰ ਲੈ ਕੇ ਆਉਂਦੀ ਆ, ਮੁੜ ਕੇ ਧੰਦਾ ਵੀ ਕਰਾਉਂਦੀ ਇੱਥੇ ਰਾਤਾਂ ਨੂੰ।
ਹੂੰ ਹੂੰ
ਆਹ ਜਿਹੜੇ ਕਿਰਾਏਦਾਰ ਰੱਖੇ ਇਸੇ ਕੰਮ ਲਈ ਰੱਖੇ ਆ, ਇੱਥੇ ਸ਼ਰੇਆਮ ਧੰਦਾ ਚਲਾਉਂਦੀ ਆ। ਜੇ ਅਸੀਂ ਅੱਜ ਆਵਾਜ਼ ਚੱਕਦੇ ਆ ਤੇ ਸਾਨੂੰ ਇੱਥੇ ਸ਼ਰੇਆਮ ਡਰਾਇਆ ਜਾਣ ਡਿਆ ਆ ਦਾਤ ਲਿਆ ਲਿਆ ਕੇ।
ਹੂੰ
ਤੇ ਜੇ ਹਾਂ, ਇਹ ਬਹੁਤ ਚਿਰ ਦਾ ਚੱਲਦਾ, ਪਰ ਸਾਨੂੰ ਥੋੜਾ ਦੇਰ ਹੋਇਆ ਇੱਥੇ ਰਹਿੰਦਿਆਂ ਨੂੰ, ਪਰ ਅਸੀਂ ਇਹ ਕੰਮ ਚੱਲਣ ਨਹੀਂ ਦੇਣ ਦੇ, ਇਸ ਕਰਕੇ ਸਾਡੀ ਆਵਾਜ਼ ਨੂੰ ਦਬਾਇਆ ਜਾਣ ਡਿਆ ਆ।
ਕਿੰਨੇ ਚਿਰ ਤੋਂ ਚੱਲ ਰਿਹਾ ਜੀ ਕੰਮ ਇਹ ਸਾਰਾ? ਹੂੰ ਹੂੰ ਤੇ ਹੁਣ ਪੁਲਿਸ ਪਹੁੰਚੀ ਹੈ ਮੌਕੇ ਤੇ, ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ ਜੀ?
ਕੱਲ ਵੀ ਦਿੱਤੀ ਸੀ, ਪੁਲਿਸ ਨੇ ਕੁਛ ਨਹੀਂ ਕੀਤਾ ਹੈਗਾ। ਪਰਸੋਂ ਵੀ ਕੀਤੀ ਹੈ, ਕਿਸੇ ਨੇ ਕੁਛ ਨਹੀਂ ਕੀਤਾ ਹੈਗਾ।
ਨਹੀਂ, ਹੁਣ ਮੌਕਾ ਦੇਖਣ ਆਈ ਸੀ ਕੱਲ ਪਰਸੋਂ ਜਦੋਂ ਸ਼ਿਕਾਇਤ ਦਿੱਤੀ ਸੀ?
ਕੱਲ ਵੀ ਆਏ ਸੀ, ਮੌਕਾ ਦੇਖਣ ਆਏ ਸੀ।
ਹੂੰ
ਦਾਤਰ ਕਿਰਪਾਨਾਂ ਚਲਾਏ ਸਾਰੇ, ਦਾਤਰ ਕਿਰਪਾਨਾਂ ਬਕਾਇਦਾ ਸਾਡੇ ਕੋਲ ਸਬੂਤ ਆ।
ਸਰ, ਮੇਰਾ ਨੀਤੂ ਪ੍ਰਧਾਨ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੇ ਸੇਖਿਆਂ ਦੀ ਗੱਲ ਕੋਈ ਨਹੀਂ ਹੋਈ ਸਰ, ਕੋਈ ਇੱਦਾਂ ਦੀ ਕੋਈ ਵੱਡੀ ਗੱਲ ਨਹੀਂ ਸੀ।
ਕੀ ਗੱਲਬਾਤ ਕੀ ਹੋਈ ਹੈ ਜੀ, ਨਸ਼ੇ ਦੇ ਆਰੋਪ ਲਗਾ ਰਹੇ ਆ? ਹੂੰ
ਇਹ ਜਦੋਂ ਵੀ ਕੋਈ ਇੱਦਾਂ ਦੀ ਗੱਲ ਹੁੰਦੀ ਹੈ, ਬੰਦੇ ਸੱਦ ਲੈਂਦੀ ਹੈ, ਠੀਕ ਹੈ ਜੀ। ਗੱਲ ਇਹਦਾ ਹੀ ਆਪਣੀ ਹੁੰਦੀ ਆ, ਬੰਦੇ ਸੱਦ ਲੈਂਦੀ ਹੈ, ਠੀਕ ਹੈ।
ਕੌਣ ਸੱਦ ਲੈਂਦੀ ਬੰਦੇ ਜੀ?
ਰੱਜੀ ਤੇ ਲੇਖੂ ਇਹ ਇੱਥੇ
ਕੌਣ ਹੈ ਜੀ ਇਹ?
ਲੇਖੂ ਬਦਮਾਸ਼ ਉਹਨੂੰ ਕਹਿੰਦੀ ਆ ਮੈਂ ਬਦਮਾਸ਼ ਸੱਦੇ ਹੋਏ ਆ।
ਰਹਿੰਦੀ ਹੈ, ਇਹ ਨਸ਼ੇ ਪੱਤੇ ਵੇਚਦੇ ਆ, ਨਸ਼ਾ ਵੀ,
ਨਸ਼ਾ ਤਸਕਰ ਨੇ?
ਹਾਂਜੀ,
ਹਾਂ।
ਹੂੰ
ਫਿਰ ਕਹਿੰਦੀ ਆ ਆਖੇ ਇਹਦੇ ਨਾਲ ਮੂੰਹ ਤੁਸੀਂ ਮੂੰਹ ਨਾ ਲਾਓ,
ਸ਼ਰੇਆਮ ਇੱਥੇ।
ਹੂੰ ਹੂੰ
ਕਿ ਇਹ ਤਾਂ ਹੈ ਨਾ ਗੈਂਗਸਟਰ ਹੈ, ਬਦਮਾਸ਼,
ਇੱਥੇ ਜਨਾਨੀਆਂ ਨੂੰ ਕਹਿੰਦੀ ਵੀ
ਹੂੰ
ਠੀਕ ਹੈ।
ਗਲਤ ਕੰਮ ਕਰੋ ਮੇਰੇ ਨਾਲ ਰਲ ਕੇ।
ਫਿਰ ਜਨਾਨੀਆਂ ਮੋਰੇ ਇਹ ਨੰਗੇ ਹੁੰਦੇ ਆ।
ਹੂੰ
ਇਹਨਾਂ ਨੂੰ ਕਹਿੰਦੇ ਜਨਾਨੀਆਂ ਜਿਹੜੀਆਂ ਲੇਡੀਜ਼ ਤੁਹਾਡੇ ਇਹਨਾਂ ਦੇ ਬਿਆਨ ਲਾਈ ਲਏ ਆ ਤੇ ਇਹਨਾਂ ਨੂੰ ਕਹਿੰਦੇ ਆ ਤੁਸੀਂ ਆਹ ਗਲਤ ਕੰਮ ਕਰੋ।
ਹੂੰ ਹੂੰ
ਇਹ ਕਹਿੰਦੀਆਂ ਅਸੀਂ ਨਹੀਂ ਕਰਦੇ।
ਹੂੰ
ਕਦੇ ਕਿਸੇ ਨੂੰ ਕਹਿੰਦੇ ਨਸ਼ਾ ਰੱਖ ਲਓ, ਠੀਕ ਹੈ।
ਹੂੰ
ਤੇ ਮੇਰੇ ਸਾਹਮਣੇ ਵੀ ਇਹ ਨੰਗਾ ਹੋਇਆ ਆ, ਠੀਕ ਹੈ ਜੀ।
ਹੂੰ।
ਕਹਿੰਦੀ ਵੀ ਮੇਰਾ ਕੀ ਕਰ ਲਿਆ ਆ, ਅਸੀਂ ਪੈਸੇ ਭਰਦੇ ਆ ਮੁਲਾਜ਼ਮਾਂ ਨੂੰ।
ਨਹੀਂ, ਕੌਣ ਨੰਗਾ ਕੌਣ ਹੋ ਜਾਂਦਾ ਹੈ?
ਲੇਖੂ ਹੋਇਆ।
ਮੈਂਟਲੀ ਕੋਈ ਅਪਸੈਟ ਹੈ ਜਾਂ ਕਿਵੇਂ, ਕੀ
ਠੀਕ ਹੈ,
ਨਹੀਂ ਨਹੀਂ ਨਹੀਂ,
ਗੱਲ? ਠੀਕ ਹੈ, ਜਾਣ ਬੁੱਝ ਕੇ
ਬਿਲਕੁਲ ਠੀਕ ਆ ਉਹ।
ਬਿਲਕੁਲ ਠੀਕ ਆ, ਜਾਣ
ਕਰਦਾ ਸਭ ਕੁਝ।
ਜਾਣ ਬੁੱਝ ਕੇ ਇਸ ਤਰ੍ਹਾਂ ਨੇ ਉਹ ਬੰਦਾ ਰੱਖਿਆ ਆ।
ਬੁੱਝ ਕੇ ਕਰਦਾ ਆ। 6 ਫੁੱਟ ਦਾ ਜਵਾਨ ਆ, ਕੋਈ ਪਾਗਲ
ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ ਜੀ?
ਸਾਨੂੰ ਹੋ ਗਏ ਆ 5-6 ਸਾਲ ਹੋ ਗਏ।
ਨਹੀਂ ਹੈਗਾ। ਤੁਸੀਂ ਵੀਡੀਓ 'ਚ ਦੇਖ ਸਕਦੇ ਆ,
5-6 ਸਾਲ ਹੋ ਗਏ। ਕਿੰਨੇ ਚਿਰ ਤੋਂ ਇਹ ਧੰਦਾ ਚੱਲ ਰਿਹਾ ਜੀ ਇੱਥੇ ਇੱਦਾਂ ਗੈਰ ਕਾਨੂੰਨੀ?
ਇਹ ਤਾਂ ਕਾਫੀ ਚਿਰ ਤੋਂ ਚੱਲਦਾ ਪਿਆ ਆ। ਹਾਂਜੀ
ਮਤਲਬ 5-6 ਸਾਲਾਂ ਚੱਲਦਾ ਹੀ ਪਿਆ ਆ,
ਪਰ ਇੱਥੇ ਕੋਈ ਰੋਕਥਾਮ ਨਹੀਂ ਹੋਣ ਡਈ।
ਹਾਂਜੀ ਹਾਂਜੀ ਜੇ ਰੋਕਦੇ ਆ ਤੇ ਇਹ ਆਹ ਵਾਰਦਾਤ ਕਰਦੇ।
ਕੋਈ ਰੋਕ ਠੋਕ ਨਹੀਂ ਹੈਗੀ?
ਨਹੀਂ, ਤੁਸੀਂ ਥਾਣੇ ਕੋਈ ਰਿਪੋਰਟ ਕਦੀ ਵੀ ਨਹੀਂ ਕਰਾਈ ਤੁਸੀਂ?
ਨਹੀਂ, ਪਹਿਲੇ ਨਹੀਂ ਕਰਾਈ। ਇਹਨਾਂ ਦੀ ਆਪ ਹੀ ਬਥੇਰੀਆਂ ਦਰਖਾਸਤਾਂ ਚੱਲਦੀਆਂ, ਬਾਰ-ਬਾਰ ਚੱਕ ਕੇ ਲੈ ਜਾਂਦੇ ਆ, ਸੀਏ ਵਾਲੇ ਵੀ ਲੈ ਜਾਂਦੇ ਚੱਕ ਕੇ ਇਹਨਾਂ ਨੂੰ।
ਅੱਛਾ, ਮਤਲਬ ਪਹਿਲਾਂ ਪਰਚੇ ਹੋਏ ਇਹਨਾਂ ਦੇ।
ਹਾਂਜੀ, ਇਹਨਾਂ ਦੇ ਪਰਚੇ ਹੋਏ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ, ਜ਼ਰਾ ਉਹ ਵੀ ਸੁਣ ਲਓ।
ਅਸੀਂ 112 ਤੇ ਡਿਊਟੀ ਕਰਦੇ ਹਾਂ ਜੀ।
ਹੂੰ
112 ਤੇ ਸਾਨੂੰ ਕੰਪਲੇਂਟ ਆਈ ਆ, ਇਹਨਾਂ ਦੀ 3 ਦਿਨ ਤੋਂ ਲੜਾਈ ਝਗੜਾ ਚੱਲ ਰਿਹਾ ਜੀ, ਤੇ ਅੱਜ ਅਸੀਂ ਹੁਣ ਮੌਕੇ ਤੇ ਆਏ ਹਾਂ ਕੰਪਲੇਂਟ ਤੇ।
ਜੀ। ਹੂੰ ਹੂੰ ਹੂੰ
ਡਿਊਟੀ ਅਫਸਰ ਨੂੰ ਇਨਫੋਰਮ ਥਾਣਾ ਮਕਸੂਦਾਂ ਕਰ ਦਿੱਤਾ ਗਿਆ ਜੀ, ਤੇ ਉਹ ਆ ਰਹੇ ਆ, ਉਹਨਾਂ ਦੇ ਨਾਲ ਗੱਲ ਹੋ ਗਈ ਹੈ।
ਹੂੰ ਹੂੰ। ਨਹੀਂ, ਮਾਹੌਲ ਕਾਹਤੋਂ ਇੱਦਾਂ ਖਰਾਬ ਹੋਇਆ? ਕੀ ਗੱਲਬਾਤ ਕੀ ਹੋਈ ਹੈ?
ਮਾਹੌਲ ਇਹਨਾਂ ਦਾ ਆਪਸ 'ਚ ਹੈ ਜੀ, ਇਹ ਇਹਨਾਂ ਦੇ ਖਿਲਾਫ ਕੰਪਲੇਂਟ ਕਰਦੇ ਆ, ਉਹ ਇਹਨਾਂ ਦੇ ਖਿਲਾਫ ਕੰਪਲੇਂਟ ਕਰਦੇ ਆ।
ਕਾਹਤੋਂ ਲੋਕ ਵਿਰੋਧ ਕਰ ਰਹੇ ਆ? ਹੂੰ।
ਬਾਕੀ ਤੁਹਾਡੇ ਨਾਲ ਗੱਲ ਹੋਈ ਗਈ ਹੈ ਜੋ ਵੀ ਗੱਲਬਾਤ।
ਕੀ ਕੰਪਲੇਂਟ ਦਿੱਤੀ ਇਹਨਾਂ ਨੇ ਸਰ, ਮਾੜਾ ਦੱਸ ਦਿਓ, ਬਰੀਫ ਕਰ ਦਿਓ।
ਇਹਨਾਂ ਨੇ ਸਾਨੂੰ ਇਹ ਦੱਸੀ ਆ ਵੀ ਸਾਡੇ ਇੱਥੇ ਆ ਕੇ ਤੇ ਦਾਤਰ ਵਗੈਰਾ ਲਾ ਕੇ ਤੇ ਸਾਡੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇੱਕ ਨਸ਼ੇ ਦਾ ਵਿੱਚ ਕਹਿ ਰਿਹਾ ਕਿ ਨਸ਼ਾ ਰੱਖਣ ਨੂੰ ਕਹਿ ਰਿਹਾ ਜਾਂ ਕਹਿ ਰਿਹਾ ਕਿ
ਦੇਖੋ ਜੀ, ਨਸ਼ੇ ਦੀ ਜਿਹੜੀ ਗੱਲ ਆ ਉਹ ਗੱਲਬਾਤ ਹੈਗੀ SHO ਸਾਹਿਬ ਦੇ ਨੌਲੇਜ 'ਚ ਹੈ ਸਾਰੀ ਗੱਲ, ਉਹ ਕਾਰਵਾਈ ਹੋ ਰਹੀ ਹੈ ਜੀ।
ਹੂੰ।
ਠੀਕ ਹੈ ਜੀ।
ਨਹੀਂ, ਕਿ ਇਹਨਾਂ ਦੱਸੀ ਉੱਦਾਂ ਇਹਨਾਂ ਨੇ ਕੋਈ ਗੱਲ ਕੀ ਡੋਡੇ ਵਗੈਰਾ ਸ਼ਾਇਦ ਕਹਿ ਰਹੇ ਰੱਖਣ ਨੂੰ ਜਾਂ ਹੋਰ?
ਮੇਰੇ ਨਾਲ ਇਹਨਾਂ ਦੀ ਇਹ ਗੱਲ ਹੋਈ ਹੈ, ਇਹਨਾਂ ਨੇ ਹੁਣ ਦੱਸਿਆ ਵੀ ਸਾਡੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ।
ਅੱਛਾ ਜੀ, ਇਕੱਲੇ ਹਮਲੇ ਦੀ ਕੰਪਲੇਂਟ ਆਈ ਹੈ, ਕੋਈ ਨਸ਼ੇ ਦੀ ਨਹੀਂ ਦਿੱਤੀ ਹਲੇ ਕੰਪਲੇਂਟ ਇਹਨਾਂ ਨੇ?
ਹਾਂਜੀ, ਮੇਰੇ ਕੋਲ ਇੱਕ ਹਮਲੇ ਦੀ ਕੰਪਲੇਂਟ ਹੈ ਜੀ। ਕੰਪਲੇਂਟ ਮੈਂ ਤੁਹਾਨੂੰ ਦੱਸ ਰਿਹਾ ਜੀ, 2-3 ਦਿਨ ਤੋਂ ਚੱਲ ਰਹੀ ਹੈ ਇਹਨਾਂ ਦੀ ਆਪਸ 'ਚ, ਤੇ ਉਹ ਸਾਰੀ SHO ਸਾਹਿਬ ਦੇ ਨੌਲੇਜ 'ਚ ਹੈ ਗੱਲ।
ਹੂੰ ਹੂੰ। ਕੀ ਕਾਰਵਾਈ ਕੀ ਕੀਤੀ ਜਾਵੇਗੀ ਸਰ ਹੁਣ?
ਕਾਰਵਾਈ ਡਿਊਟੀ ਅਫਸਰ ASA Harbans Singh ਹੈ ਜੀ, ਉਹਨਾਂ ਨੇ ਕਾਰਵਾਈ ਕਰਨੀ ਹੈ, ਉਹਨਾਂ ਦੇ ਕੋਲ ਕੇਸ ਚਲਾ ਗਿਆ ਜੀ।
ਹੂੰ।
ਸੋ ਦੱਸ ਦਈਏ ਕਿ ਹਾਲ ਦੇ ਵਿੱਚ ਸੀਐਮ bhagwant maan ਨੇ ਨਸ਼ਾ ਵੇਚਣ ਅਤੇ ਰਿਸ਼ਵਤ ਲੈਣ ਦੇ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ, ਪਰ ਇਸ ਦੇ ਬਾਵਜੂਦ ਦੇਖਿਆ ਜਾ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਤੇ ਹੋਰ ਕਈ ਥਾਵਾਂ ਦੇ ਉੱਤੇ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ, ਜਿਸ ਕਰਕੇ ਪਿੰਡ ਦੇ ਲੋਕ ਕਾਫੀ ਪਰੇਸ਼ਾਨ ਨੇ। ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।